ਐੜਾ ਅੰਬ।
ਅੰਬ।
ਈੜੀ ਇੱਲ।
ਇੱਲ।
sassa seb।
sassa seb khana ਆ।
ਬਾਅਦ 'ਚ ਖਾਵਾਂਗੇ। ਹਾਹਾ ਹਾਥੀ।
ਹਾਹਾ ਹਾਥੀ ਖਾਈਏ।
ਕੱਕਾ ਕਾਰ।
ਕੱਕਾ ਕਾਰ ਗੱਡਾ।
ਖੱਖਾ ਖੰਭ।
ਖੱਖਾ ਬਾਗਾ ਮੋਤੀ ਡੰਡਾ।
ਆਹੋ, ਗੱਗਾ ਗਮਲਾ।
ਗਮਲਾ।
ਅੱਗੇ ਘੱਗਾ ਘਰ।
ਅੱਗਾ ਘਰ।
ਮੰਮਾ ਖਾਲੀ।
ਮੰਮਾ ਖਾਲੀ।
ਚੱਚਾ ਚਰਖਾ।
ਚੱਚਾ ਚਰਖਾ।
ਛੱਛਾ ਛੱਲੀ।
ਛੱਛਾ ਛੱਲੀ।
ਜੱਜਾ ਜਹਾਜ਼।
ਜੱਜਾ ਜਹਾਜ਼।
ਚੱਚਾ ਝੰਡਾ।
ਚੱਚਾ ਝੰਡਾ।
ਨੰਨਾ ਖਾਲੀ।
ਨੰਨਾ ਖਾਲੀ।
ਟੈਂਕਾ ਟਮਾਟਰ।
ਟਮਾਟਰ।
ਠੱਠਾ ਠੇਲਾ।
ਠੱਠਾ ਠੇਲਾ।
ਡੱਡਾ ਡੱਡੂ।
ਡੱਡਾ ਡੱਡੂ।
ਢੱਢਾ ਢੋਲ।
ਢੱਢਾ ਢੋਲ।
ਨਾਨਾ ਖਾਲੀ।
ਨਾਨਾ ਖਾਲੀ।
ਤੱਤਾ ਤਿੱਤਲੀ।
ਤੱਤਾ ਤਿੱਤਲੀ।
ਥੱਥਾ ਥਰਮਸ।
ਥੱਥਾ ਥਰਮਸ।
ਦੱਦਾ ਦਵਾਤ।
ਦੱਦਾ ਦਵਾਤ।
ਧੱਧਾ ਧੋਬੀ।
ਧੱਧਾ ਧੋਬੀ।
ਨੰਨਾ ਨਲਕਾ।
ਨੰਨਾ ਨਲਕਾ।
ਪੱਪਾ ਪਤੰਗ। ਫੱਫਾ ਫਲ। ਫੱਫਾ ਫਲ।
ਫੱਫਾ ਫਲ।
ਬੱਬਾ ਬੱਤਖ। ਬੱਬਾ ਬੱਤਖ।
ਬੱਬਾ ਬੱਤਖ।
ਭੱਭਾ ਭਾਲੂ। ਇੱਧਰ ਵੇਖ, ਭੱਭਾ ਭਾਲੂ।
ਭੱਭਾ ਭਾਲੂ।
ਹਾਂ। ਮੰਮਾ ਮੱਛੀ।
ਮੰਮਾ ਮੱਛੀ।
ਜੱਜਾ ਯੱਕਾ।
ਜੱਜਾ ਯੱਕਾ।
ਹਾਂ, ਰਾਰਾ ਰੇਡੀਓ।
ਰਾਰਾ ਰੇਡੀਓ।
ਲੱਲਾ ਲਾਟੂ।
ਲੱਲਾ ਲਾਟੂ।
ਵਾਵਾ ਵਾਜਾ।
ਵਾਵਾ ਵਾਜਾ।
ਰਾੜਾ ਖਾਲੀ।
ਰਾੜਾ ਖਾਲੀ।
ਛੱਛਾ ਸ਼ੇਰ।
ਛੱਛਾ ਸ਼ੇਰ।
ਖੱਖਾ ਖਰਗੋਸ਼।
ਖੱਖਾ ਖਰਗੋਸ਼।
ਗੱਗਾ ਗਲੀਚਾ।
ਗੱਗਾ ਗਲੀਚਾ।
ਜ਼ੱਜ਼ਾ ਜ਼ੰਜੀਰ।
ਜ਼ੱਜ਼ਾ ਜ਼ੰਜੀਰ।
ਫੱਫਾ ਫੁਹਾਰਾ।
ਫੱਫਾ ਫੁਹਾਰਾ।
ਲੱਲਾ ਖਾਲੀ।
ਲੱਲਾ ਖਾਲੀ।
ਊੜਾ ਊਠ।
ਊੜਾ ਊਠ।
ਊੜਾ ਉੱਲੂ।
ਊੜਾ ਉੱਲੂ।
ਊੜਾ ਉੱਨ।
ਊੜਾ ਉੱਨ।
ਕੱਕਾ ਕਾਰ।
ਕੱਕਾ ਕਾਰ।
ਕੱਕਾ ਕਮਲ।
ਕੱਕਾ ਗਮਲਾ।
ਕੱਕਾ ਕਬੂਤਰ।
ਕੱਕਾ ਕਬੂਤਰ।
ਐੜਾ ਅੰਬ।
ਐੜਾ ਅੰਬ।
ਐੜਾ ਅਨਾਰ।
ਐੜਾ ਅਨਾਰ।
ਐੜਾ ਅਜਗਰ।
ਐੜਾ ਗਰੜ।
ਖੱਖਾ ਖੰਭ।
ਖੱਖਾ ਖੰਭ।
ਖੱਖਾ ਖਜ਼ੂਰ।
ਖੱਖਾ ਖਜੂਰ।
ਖੱਖਾ ਖਟਮਲ।
ਖਟਮਲ।
ਈੜੀ ਇੱਲ।
ਈੜੀ ਇੱਲ।
ਈੜੀ ਇੱਟ।
ਈੜੀ ਇੱਟ।
ਈੜੀ ਇੰਜਣ।
ਈੜੀ ਇੰਜਣ।
ਗੱਗਾ ਗਾਂ।
ਗੱਗਾ ਗਾਂ।
ਗੱਗਾ ਗਮਲਾ।
ਗੱਗਾ ਗਮਲਾ।
ਗੱਗਾ ਗਾਜਰ।
ਗੱਗਾ ਗਾਜਰ।
sassa seb।
sassa seb।
ਸੱਸਾ ਸਪੇਰਾ।
ਸੱਸਾ ਸਪੇਰਾ।
ਸੱਸਾ ਸਰੋਵਰ।
ਸੱਸਾ ਸਰੋਵਰ।
ਘੱਗਾ ਘਰ।
ਘੱਗਾ ਘਰ।
ਘੱਗਾ ਘੜੀ।
ਘੱਗਾ ਘੜੀ।
ਘੱਗਾ ਘੋੜਾ।
ਘੱਗਾ ਘੋੜਾ।
ਹਾਹਾ ਹਾਥੀ।
ਹਾਹਾ ਹਾਥੀ।
ਹਾਹਾ ਹੱਥ।
ਹਾਹਾ ਹੱਥ।
ਹਾਹਾ ਹਾਰ।
ਹਾਹਾ ਹਾਰ।
ਨੰਨਾ ਖਾਲੀ।
ਨੰਨਾ ਖਾਲੀ।
ਚੱਚਾ ਚਿੜੀ।
ਚੱਚਾ ਚਿੜੀ।
ਚੱਚਾ ਚਰਖਾ।
ਚੱਚਾ ਚਰਖਾ।
ਚੱਚਾ ਚਟਨੀ।
ਚੱਚਾ ਚਟਨੀ।
ਟੈਂਕਾ ਟੱਬ।
ਟੈਂਕਾ ਟੱਬ।
ਟੈਂਕਾ ਟੋਕਰੀ।
ਟੈਂਕਾ ਟੋਕਰੀ।
ਟੈਂਕਾ ਟਮਾਟਰ।
ਟੈਂਕਾ ਟਮਾਟਰ।
ਛੱਛਾ ਛੈਣੇ।
ਛੱਛਾ ਛੈਣੇ।
ਛੱਛਾ ਛੱਲੀ।
ਛੱਛਾ ਛੱਲੀ।
ਛੱਛਾ ਛਤਰੀ।
ਛੱਛਾ ਛਤਰੀ।
ਠੱਠਾ ਠੱਗ।
ਠੱਠਾ ਠੱਗ।
ਠੱਠਾ ਠੇਲਾ।
ਠੱਠਾ ਠੇਲਾ।
ਠੱਠਾ ਠਠੇਰਾ।
ਠੱਠਾ ਠੇਲਾ।
ਜੱਜਾ ਜੱਗ।
ਜੱਜਾ ਜੱਗ।
ਜੱਜਾ ਜੁੱਤੀ।
ਜੱਜਾ ਜੁੱਤੀ।
ਜੱਜਾ ਜਹਾਜ਼।
ਜੱਜਾ ਜਹਾਜ਼।
ਡੱਡਾ ਡੱਡੂ।
ਡੱਡਾ ਡੱਡੂ।
ਡੱਡਾ ਡਮਰੂ।
ਡੱਡਾ ਡਮਰੂ।
ਡੱਡਾ ਡਾਕਟਰ।
ਡਾਕਟਰ।
ਚੱਚਾ ਝੰਡਾ।
ਚੱਚਾ ਝੰਡਾ।
ਚੱਚਾ ਝੂਲਾ।
ਚੱਚਾ ਝੂਲਾ।
ਝੱਝਾ ਝਰਨਾ। ਢੱਢਾ ਢੋਲ।
ਢੱਢਾ ਢੋਲ।
ਢੱਢਾ ਢਾਲ।
ਢੱਢਾ ਢਾਲ।
ਢੱਢਾ ਢੱਕਣ। ਢੱਢਾ ਢੱਕਣ। ਥੱਕ ਗਿਆ। ਢੱਢਾ ਢੱਕਣ।
ਢੱਢਾ ਢੱਕਣ।
ਣਾਣਾ ਖਾਲੀ।
ਣਾਣਾ ਖਾਲੀ।
ਹਾਂ, ඤੱඤਾ ਖਾਲੀ।
ඤੱඤਾ ਖਾਲੀ।
ਅੱਗਾ, ਤੱਤਾ ਤੋਤਾ।
ਤੱਤਾ ਤੋਤਾ।
ਤੱਤਾ ਤਿਤਲੀ।
ਤੱਤਾ ਤਿਤਲੀ।
ਤੱਤਾ ਤਲਵਾਰ।
ਫੇਰ ਆ ਗਿਆ।
ਇਹ ਬਾਅਦ ਚ ਆਵਾਂਗੇ। ਤੱਤਾ ਤਲਵਾਰ।
ਤਲਵਾਰ।
ਪੱਪਾ ਪਰੀ।
ਪੱਪਾ ਪਰੀ ਪੱਟੀ ਦਾ।
ਪੱਪਾ ਪਤੰਗ।
ਟੰਗ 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 ਟੰਗ।
ਸਿੱਧਾ ਹੋ ਕੇ ਪੜ੍ਹਨਾ ਕਿ ਨਹੀਂ? ਆਹੋ। ਪੱਪਾ ਪਲੰਗ।
ਲੰਗਾ ਲੰਗ ਲੰਗ।
ਕਾਪੀ ਕਿੱਧਰ ਆ?
ਉਧਰ।
ਥੱਥਾ ਥਣ।
ਥੱਥਾ ਥਣ।
ਥੱਥਾ ਥਾਲੀ।
ਥੱਥਾ ਥਾਲੀ।
ਥੱਥਾ ਥਰਮਸ।
ਥੱਥਾ ਥਰਮਸ।
ਫੱਫਾ ਫਲ।
ਫੱਫਾ ਫਲ।
ਫੱਫਾ ਫੁੱਲ।
ਫੱਫਾ ਫੁੱਲ।
ਫੱਫਾ ਫਸਲ।
ਫੱਫਾ ਫਸਲ।
ਦੱਦਾ ਦੀਵਾ।
ਦੱਦਾ ਦੀਵਾ।
ਦੱਦਾ ਦਰਜੀ।
ਦੱਦਾ ਦਰਜੀ।
ਦੱਦਾ ਦਰਖਤ।
ਦੱਦਾ ਦਰਖਤ।
ਬੱਬਾ ਬੱਸ।
ਬੱਬਾ ਬੱਸ।
ਬੱਬਾ ਬਾਂਦਰ।
ਬੱਬਾ ਬਾਂਦਰ।
ਕੌਣ ਹੈ ਬਾਂਦਰ? ਬੱਬਾ ਬਾਂਦਰ।
ਬੱਬਾ ਬਾਂਦਰ।
ਬੱਬਾ ਬਾਲਕ।
ਬੱਬਾ ਬਾਲਕ।
ਬਾਲਕ ਕੌਣ ਹੈ?
ਬਾਲਕ ਟਾਮਨ।
ਅੱਛਾ, ਧੱਧਾ ਧੋਬੀ।
ਧੱਧਾ ਧੋਬੀ।
ਧੱਧਾ ਧਨੀ।
ਧੱਧਾ ਧਨੀ।
ਧੱਧਾ ਧਾਗਾ।
ਧੱਧਾ ਧਾਗਾ।
ਭੱਬਾ ਭੇਡ।
ਭੱਬਾ ਭੇਡ।
ਭੱਬਾ ਭਾਲੂ।
ਭੱਬਾ ਭਾਲੂ।
ਭੱਬਾ ਭੋਲੂ।
ਭੱਬਾ ਭੋਲੂ।
ਭੱਬਾ ਭਗਤ।
ਭੱਬਾ ਭਗਤ। ਪਟਕਾ। ਆੜਾ ਡੋੜਾ ਨਗਰ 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 ਨਗਰ। ਕਾ ਕਾ ਤੂ ਕੀ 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 ਆ ਨਾ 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 ਤਾ।
ਅੱਗੇ ਨੰਨਾ ਨਲ।
ਨੰਨਾ ਨੱਗਾ ਨਾਗੇ ਦੁੱਗੀ ਡਿੰਗ ਟੰਗ ਟੰਗ ਦੁੱਗੀ ਕਾਕਾ।
ਇਹ ਕੀ ਹੈ?
ਸ਼ਕਲਾ ਕੇ ਟਕ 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 ਟਕ।